ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਿ ਸੰਗੀਓ, ਆਵੜ ਭਾਗਿਓ, ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਦਾ ਬਹੁਤ ਪਿਆਰਾ ਸਿੱਖ ਭਾਈ ਭਗਤੂ, ਜੋ ਗੁਰੂ ਦੀ ਬੜੀ ਸੇਵਾ ਕਰਦਾ ਤੇ ਖੇਤਾਂ ਦੇ ਵਿੱਚ ਜੋ ਕਾਮੇ ਕੰਮ ਕਰਦੇ ਹਨ, ਉਹਨਾਂ ਦੇ ਕੋਲ ਲੰਗਰ ਪ੍ਰਸ਼ਾਦਾ ਲੈ ਕੇ ਜਾਣਾ, ਸੇਵਾ ਕਰਦਾ ਹੈ। ਸੋ ਭਾਈ ਭਗਤੂ ਬਾਬੇ ਆਦਮ ਦਾ ਪੁੱਤਰ ਹੋਇਆ ਹੈ, ਜੋ ਗੁਰੂ ਰਾਮਦਾਸ ਮਹਾਰਾਜ ਦੇ ਵਰ ਨਾਲ ਪੁੱਤਰ ਬਖਸ਼ਿਸ਼ ਕੀਤਾ ਸੀ। ਤੋ ਭਾਈ ਭਗਤੂ ਦੀ ਜੀਵਨ ਕਥਾ ਕੁਝ ਟੂਕ ਮਾਤਰ ਆਪਾਂ ਸੰਗਤਾਂ ਦੇ ਸਨਮੁਖ ਕਰਨੀ ਹੈ ਕਿ ਬਾਬਾ ਜੀ ਪ੍ਰਸ਼ਾਦਾ ਲੈ ਕੇ ਗਏ ਹਨ, ਤਾਂ ਅੱਗੇ ਕਾਮਿਆਂ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ ਸੁੱਕੇ ਪ੍ਰਸ਼ਾਦੇ ਛਕ ਕੇ ਕੰਮ ਨਹੀਂ ਹੁੰਦਾ ਹੈ, ਤੁਸੀਂ ਦੇਸੀ ਘਿਓ ਨਾਲ ਲਿਆਇਆ ਕਰੋ, ਨਾਲ ਘਿਓ ਸਾਨੂੰ ਪ੍ਰਸ਼ਾਦੇ ਨਾਲ ਦਿਆ ਕਰੋ। ਇੰਨਾ ਹੀ ਬਸ ਹੋਇਆ ਤੇ ਅੱਗੋਂ ਕੋਈ ਫੇਰੀ ਵਾਲਾ ਜਿਹੜਾ ਪਿੰਡਾਂ ਦੇ ਵਿੱਚ ਘਿਓ, ਗੁੜ, ਲੂਣ, ਮਿਰਚ, ਮਸਾਲਾ ਵੇਚਦਾ ਸੀ। ਉਹ ਖੇਤਾਂ ਦੇ ਕੋਲ ਦੀ ਲੰਘਣ ਲੱਗਿਆ ਤੇ ਬਾਬਾ ਭਾਈ ਭਗਤੂ ਨੇ ਕਹਿ ਦਿੱਤਾ ਕਿ ਭਾਈ ਆ ਤੇ ਇਹਨਾਂ ਨੂੰ ਕਾਮਿਆਂ ਨੂੰ ਘਿਓ ਪਲਾ ਪਲਾ ਘਿਓ ਦਾ ਪਾ, ਜਿਹੜੀ ਤੇਰੀ ਮਾਇਆ ਬਣੇਗੀ ਕੱਲ੍ਹ ਨੂੰ ਗੁਰੂ ਹਰਿਰਾਏ ਸਾਹਿਬ ਦੇ ਖਜ਼ਾਨਿਆਂ ਚੋਂ ਲਾ ਕੇ ਦਿੱਤੀ ਜਾਊਗੀ। ਉਸਨੇ ਸਾਰਿਆਂ ਨੂੰ ਪਲੀ ਪਲੀ ਘਿਓ ਦੀ ਪਾ ਦਿੱਤੀ ਤੇ ਜਾ ਕੇ ਘਰੇ ਆਪਣਾ ਕੁੱਪਾ ਟੰਗ ਦਿੱਤਾ। ਜਦੋਂ ਅੰਮ੍ਰਿਤ ਵੇਲੇ ਹੋਰ ਕੁੱਪਾ ਭਰਨ ਵਾਸਤੇ ਘਿਓ ਪਾਉਣ ਵਾਸਤੇ ਲਾਇਆ ਤਾਂ ਕੀ ਦੇਖਦਾ ਕਿ ਕੁੱਪਾ ਫੇਰ ਨੱਕੋ ਨੱਕ ਘਿਓ ਨਾਲ ਭਰਿਆ ਪਿਆ। ਇਹ ਕਲਾ ਦੇਖ ਕੇ, ਸ਼ਕਤੀ ਦੇਖ ਕੇ ਭਾਈ ਭਗਤੂ ਕੋਲੇ ਆ ਗਿਆ। ਭਾਈ ਭਗਤੂ ਨੂੰ ਆ ਕੇ ਮੱਥਾ ਟੇਕਿਆ, ਕਹਿੰਦਾ ਮੈਨੂੰ ਆਪਣਾ ਸੇਵਕ ਬਣਾ ਲਾ, ਮੈਂ ਹੁਣ ਸੇਵਾ ਕਰਨੀ ਚਾਹੁੰਦਾ, ਬੰਦਗੀ ਕਰਨੀ ਚਾਹੁੰਦਾ। ਸੋ ਭਾਈ ਭਗਤੂ ਨੇ ਕਿਹਾ ਵੀ ਆਪਾਂ ਗੁਰੂ ਹਰਿਰਾਏ ਸਾਹਿਬ ਦੇ ਚਰਨਾਂ ਚੱਲ। ਉੱਥੇ ਮਹਾਰਾਜ ਦੇ ਜਾ ਕੇ ਜਾ ਮੱਥਾ ਟੇਕਿਆ ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਪੁੱਛਿਆ, ਕਹਿਣ ਲੱਗੇ ਭਾਈ ਕੀ ਨਾਂ ਤੇਰਾ? ਕਹਿੰਦਾ ਮੇਰਾ ਨਾਂ ਸੰਗਤ ਆ ਜੀ। ਮਹਾਰਾਜ ਕਹਿੰਦੇ ਕੀ ਕੰਮ ਕਰਦਾ? ਕਹਿੰਦੇ ਜੀ ਫੇਰੀ ਲਾਉਣਾ। ਸੱਚੇ ਪਾਤਸ਼ਾਹ ਹਰਿਰਾਏ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਅੱਜ ਤੋਂ ਤੇਰਾ ਨਾਂ ਭਾਈ ਫੇਰੂ ਆ। ਬਹੁਤ ਜੀਵਨ ਵਾਲਾ ਸਿੱਖ ਹੋ ਨਿਬੜਿਆ। ਜਦੋਂ ਮਸੰਦਾਂ ਨੂੰ ਮਹਾਰਾਜ ਨੇ ਸਜ਼ਾਵਾਂ ਦਿੱਤੀਆਂ ਸੀ, ਉਹ ਇਕੱਲਾ ਹੀ ਨਿੱਤਰਿਆ ਸੀ ਜਿਹਨੂੰ ਕੋਈ ਸਜ਼ਾ ਨਹੀਂ ਮਿਲੀ, ਸਗੋਂ ਮਹਾਰਾਜ ਨੇ ਉਹਦੀ ਸੇਵਾ ਨੂੰ ਵਰ ਦਿੱਤੇ। ਸੱਚੇ ਦਿਲ ਨਾਲ ਸੇਵਾ ਕੀਤੀ। ਭਾਈ ਫੇਰੂ ਸਿੱਖ ਧਰਮ ਦੇ ਤਖਤੇ ਦੇ ਉੱਤੇ ਔਰ ਬ੍ਰਹਮ ਗਿਆਨੀ ਤੇ ਪਿਆਰੇ ਸਿੱਖਾਂ ਦੇ ਵਿੱਚੋਂ ਆਉਂਦਾ ਹੈ। ਸੋ ਭਾਈ ਫੇਰੂ ਗੁਰੂ ਦਾ ਸਿੱਖ ਬਣਿਆ ਤੇ ਗੁਰੂ ਘਰ ਦੀ ਸੇਵਾ ਆਰੰਭ ਦਿੱਤੀ। ਸੋ ਸੰਗਤ ਵਿੱਚ ਬੈਠੇ ਨੇ ਮਹਾਰਾਜ ਤੇ ਭਾਈ ਭਗਤੂ ਵੀ ਵਡੇਰੀ ਉਮਰ ਦੇ ਹੋ ਚੁੱਕੇ ਨੇ, ਬਜ਼ੁਰਗ ਹੋ ਚੁੱਕੇ ਨੇ। ਸੱਚੇ ਪਾਤਸ਼ਾਹ ਨੇ ਅਚਨਚੇਤ ਉਸ ਨੂੰ ਬਚਨ ਕਰ ਦਿੱਤਾ, ਕਹਿਣ ਲੱਗੇ ਭਗਤੂ ਕੋਈ ਚਰਖਾ ਸੇੜ ਲਾ ਹੁਣ, ਕੋਈ ਨੌਜਵਾਨ ਲੜਕੀ ਨਾਲ ਸ਼ਾਦੀ ਕਰ ਲਾ, ਤੇਰੀ ਸੇਵਾ ਕਰੂਗੀ। ਤੇ ਭਗਤੂ ਵੀ ਹੈਰਾਨ ਹੋ ਗਿਆ ਵੀ ਇਹ ਕੀ ਬਚਨ, ਮਹਾਰਾਜ ਨੇ ਤਾਰਨਾ ਤਾਂ ਲੜਕੀ ਨੂੰ ਸੀ। ਲੜਕੀ ਨੂੰ ਮਹਾਰਾਜ ਨੇ ਕਿਹਾ ਸੀ ਬ੍ਰਹਮ ਗਿਆਨ ਦਾ ਬਖਸ਼ ਦਿੱਤਾ। ਭਾਈ ਭਗਤੂ ਉੱਥੋਂ ਚੱਲ ਪਿਆ ਆਪਦੇ ਨਗਰ ਨੂੰ ਔਰ ਕਹਿਣ ਲੱਗੇ ਉਹ ਲੜਕੀ ਮਣੇ ਤੇ ਖੜੀ ਆ, ਬਾਰਾਂ ਸਾਲਾਂ ਦੀ ਲੜਕੀ ਆ, ਬਾਜਰੇ ਦੇ ਵਿੱਚੋਂ ਪੰਛੀ ਉਡਾ ਰਹੀ ਆ, ਗੋਪੀਆ ਹੱਥ 'ਚ ਫੜਿਆ। ਬਾਬੇ ਨੇ ਕਿਹਾ ਹੁਣ ਗੁਰੂ ਦਾ ਬਚਨ ਵੀ ਪੂਰਾ ਕਰੀਏ। ਉਹਦੇ ਉੱਤੋਂ ਦੀ ਚਾਰ ਗੇੜੇ ਕੱਢ ਕੇ ਕਹਿ ਦਿੱਤਾ ਕਿ ਭਾਈ ਤੇਰੇ ਨਾਲ ਮੈਂ ਸ਼ਾਦੀ ਕਰ ਲਈ ਹੈ ਤੇ ਆਪਣਾ ਗਵਾਹ ਪੰਛੀ ਨੇ ਜਿਹੜੇ ਬਾਜਰੇ ਤੇ ਫਿਰਦੇ ਨੇ। ਤਾਂ ਲੜਕੀ ਨੀਵੀਂ ਪਾ ਕੇ ਹੱਥ ਜੋੜ ਕੇ ਖੜੀ ਰਹੀ। ਉਸ ਬੀਬੀ ਦਾ ਗੁਰਦੁਆਰਾ ਵੀ ਬਣਿਆ ਹੈ ਚੱਕ ਫਤਿਹ ਸਿੰਘ, ਚੱਕ ਰਾਮ ਸਿੰਘ ਵਾਲੇ ਪਿੰਡ ਦੇ ਵਿੱਚ ਉਸ ਬੀਬੀ ਦਾ ਗੁਰਦੁਆਰਾ ਬਣਿਆ, ਉਸ ਲੜਕੀ ਦਾ, ਜਿੱਥੇ ਉਹ ਮਣੇ ਤੇ ਖੜੀ ਸੀ। ਬਹੁਤ ਲੋਕ ਸੰਗਤਾਂ ਜਾਂਦੀਆਂ, ਸੁੱਖਾਂ ਪੂਰੀਆਂ ਹੁੰਦੀਆਂ। ਤਾਂ ਉਹਨੇ ਜਦੋਂ ਘਰੇ ਜਾ ਕੇ ਪਿਤਾ ਨੂੰ ਦੱਸ ਦਿੱਤਾ ਤੇ ਉਹਨਾਂ ਕਿਹਾ ਤੇ ਬਾਬਾ ਭਗਤੂ ਸੀ। ਤੇ ਫਿਰ ਉਹ ਮਹਾਰਾਜ ਕੋਲੇ ਆਏ, ਉਹਦਾ ਮਾਂ ਬਾਪ, ਤੇ ਮਹਾਰਾਜ ਕਹਿਣ ਲੱਗੇ ਭਾਈ ਤੁਹਾਡੀ ਲੜਕੀ ਹੈ ਜਿਹੜੀ, ਇਸ ਨੂੰ ਮੈਂ ਬ੍ਰਹਮ ਗਿਆਨ ਬਖਸ਼ ਦਿੱਤਾ, ਇਹ ਜਤ ਸੱਤ ਵਿੱਚ ਪੂਰੀ ਰਹੇਗੀ ਤੇ ਭਗਤੀ ਬੰਦਗੀ ਕਰੇਗੀ ਤੇ ਹੁਣ ਇਹ ਭਾਵ ਅੱਗੇ ਸ਼ਾਦੀ ਨਹੀਂ ਕਰੇਗੀ। ਭਗਤੂ ਤਾਂ ਗੁਜ਼ਰ ਗਿਆ, ਚੜ੍ਹਾਈ ਕਰ ਗਿਆ। ਤੇ ਫਿਰ ਜਿਹੜੇ ਭਗਤੂ ਦਾ ਪੁੱਤਰ ਸੀ ਭਾਈ ਗੌਰਾ, ਜਿਹਦੇ ਵਿੱਚ ਸ਼ੇਰ ਦੀ ਬਲ ਸੀ, ਸ਼ੇਰ ਦਾ ਬਲ ਸੀ, ਸ਼ੇਰ ਜਿੰਨੀ ਤਾਕਤ ਸੀ, ਬੜਾ ਯੋਧਾ ਸੀ ਤੇ ਬਠਿੰਡੇ ਇਲਾਕੇ ਦਾ ਚੌਧਰੀ ਸੀ, ਰਾਜਾ ਸੀ ਇਸ ਇਲਾਕੇ ਦਾ। ਦੁਨੀਆ ਡਰਦੀ ਸੀ ਉਹ ਤੋਂ, ਐਡੇ ਸੂਰਮੇ ਰੱਖੇ ਹੋਏ ਸੀ ਉਹਨੇ, ਆਪ ਵੀ ਬੜਾ ਸੂਰਮਾ ਸੀ। ਤੇ ਗੌਰੇ ਨੂੰ ਕਿਸੇ ਨੇ ਕਹਿ ਦਿੱਤਾ ਕਿ ਭਾਈ ਅੱਗੇ ਤੇਰੀ ਮਾਤਾ ਜਿਹੜੀ ਆ ਭਾਈ ਉਹਨੂੰ ਘਰੇ ਲਿਆਓ ਤੇ ਉਹਦੀ ਸੇਵਾ ਕਰੋ। ਤੇ ਉਹ ਫਿਰ ਉਹ ਲੜਕੀ ਨੂੰ ਆਪਣੀ ਮਾਂ ਸਮਝ ਕੇ ਲਿਆਏ। ਤਾਂ ਉਸ ਲੜਕੀ ਨੇ ਫਿਰ ਆਪਣੇ ਪੁੱਤਰਾਂ ਕੋਲੇ, ਭਾਵ ਮਤਰੇਈ ਦੇ ਪੁੱਤਰ ਸੀ, ਰਹਿ ਕੇ ਬੰਦਗੀ ਭਜਨ 'ਚ ਜੁੜੀ ਰਹੀ। ਤਾਂ ਬੜੀ ਸ਼ਰਧਾ ਭਾਵਨਾ ਨਾਲ ਲੋਕ ਉਹਦੇ ਕੋਲੇ ਆਉਂਦੀਆਂ ਸੰਗਤਾਂ, ਲੰਗਰ ਚੱਲਦੇ ਤੇ ਮਾਤਾ ਜੀ ਨੂੰ ਨਮਸਕਾਰਾਂ ਹੁੰਦੀਆਂ ਤੇ ਗੁਰੂ ਦੀਆਂ ਦਿੱਤੀਆਂ ਦਾਤਾਂ ਭਾਵ ਮਾਤਾ ਵਰਤਾ ਰਹੀ ਸੀ। ਸੋ ਜਦੋਂ ਗੌਰੇ ਵਰਗੇ ਆਪਣੀ ਮਾਂ ਸਮਝ ਕੇ ਉਹਦੀ ਸੇਵਾ ਕਰਦੇ ਰਹੇ ਤੇ ਉਹ ਬਹੁਤ ਅਮੀਰ ਤਕੜਾ ਪਰਿਵਾਰ ਸੀ। ਸੋ ਇੱਕ ਵਾਰੀ ਗੁਰੂ ਹਰਰਾਏ ਸਾਹਿਬ ਉਸ ਇਲਾਕੇ 'ਚ ਆਏ ਜਦੋਂ, ਤੇ ਪਤਾ ਲੱਗਿਆ ਭਾਈ ਗੌਰੇ ਨੂੰ, ਤੇ ਉਹ ਵੀ ਮੱਥਾ ਟੇਕਣ ਆਇਆ ਆਪਣੇ ਕੁਝ ਸਿਪਾਹੀਆਂ ਦੇ ਨਾਲ। ਹਰਰਾਏ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਆ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਿਆ, ਕਹਿਣ ਲੱਗੇ ਗੌਰਿਆ ਉਹ ਤੇਰੀ ਮਾਸੀ ਦਾ ਕੀ ਹਾਲ ਆ ਭਾਈ? ਭਾਈ ਭਗਤੂ ਨੇ ਜਿਹੜੀ ਵਰੀ ਹੋਈ ਸੀ ਲੜਕੀ।
ਉਹ ਕਹਿਣ ਲੱਗੇ, ਮਹਾਰਾਜ ਉਹ ਤੇ ਬੜੀ ਗੁਰੂ ਦੀ ਬੰਦਗੀ ਦੇ ਵਿੱਚ ਜੁੜੇ ਹੋਏ ਨੇ, ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਖੜ੍ਹਦੇ ਨੇ, ਇਸ਼ਨਾਨ ਕਰਕੇ ਗੁਰੂ ਗੁਰੂ ਜਪਦੇ ਹਨ, ਬਾਣੀ ਪੜ੍ਹਦੇ ਨੇ, ਸਾਰਾ ਦਿਨ ਰਾਤ ਭਜਨ ਬੰਦਗੀ 'ਚ ਜਿਉਂਦੇ ਹਨ ਤੇ ਲਿਵ ਲੱਗੀ ਹੋਈ ਹੈ ਤੇ ਬਚਨ ਫਲੀਭੂਤ ਹੁੰਦੇ ਹਨ, ਜੋ ਬਚਨ ਕਰ ਦਿੰਦੇ ਨੇ ਬਚਨ ਪੂਰੇ ਹੁੰਦੇ ਹਨ। ਉਹ ਟਾਈਮ ਦੇ ਉੱਤੇ ਗੁਰੂ ਹਰਿਰਾਇ ਸਾਹਿਬ ਦੇ ਸੀਸ ਦੇ ਉੱਤੇ ਇੱਕ ਚੌਰ ਸਾਹਿਬ ਕਰ ਰਿਹਾ ਸੀ ਭਾਈ ਜੱਸਾ। ਜੱਸੇ ਨੇ ਗੱਲ ਕਰੀ, ਕਹਿਣ ਲੱਗਿਆ ਉਹ ਤੇ ਨੌਜਵਾਨ ਲੜਕੀ ਹੈ ਤੇ ਭਗਤੂ ਤਾਂ ਮਰ ਗਿਆ, ਬਜ਼ੁਰਗ ਸੀ, ਤੇ ਕਹਿਣ ਲੱਗਿਆ ਉਹ ਤੇਰੀ ਮਾਸੀ ਹੈ ਜਿਹੜੀ, ਉਹਨੂੰ ਮੈਂ ਵਰ ਲੈਨਾ, ਮੇਰੇ ਨਾਲ ਤੋਰ ਦਿਓ। ਤੇ ਇਹ ਗੱਲ ਸੁਣ ਕੇ ਭਾਈ ਗੌਰਾ ਬੜਾ ਗੁੱਸਾ ਕਰ ਗਿਆ, ਤਾਂ ਮੇਰੀ ਵੀ ਮਾਂ ਨੂੰ ਏਦਾਂ ਕਹਿ ਦਿੱਤਾ। ਤੇ ਗੌਰੇ ਨੇ ਮਨ ਬਣਾ ਲਿਆ ਕਿ ਜੱਸੇ ਦਾ ਕਤਲ ਕਰਨਾ, ਆਪਣੇ ਸਿਪਾਹੀਆਂ ਨੂੰ ਕਹਿ ਦਿੱਤਾ। ਤੇ ਕੁਝ ਦਿਨਾਂ ਤੋਂ ਬਾਅਦ ਜੱਸਾ ਆਪਣੇ ਘੋੜੇ ਤੇ ਜਾ ਰਿਹਾ ਸੀ ਤੇ ਗੌਰੇ ਨੇ ਘੇਰ ਕੇ ਜੱਸੇ ਦਾ ਕਤਲ ਕਰ ਦਿੱਤਾ ਕਿ ਤੂੰ ਮੇਰੀ ਮਾਸੀ ਨੂੰ ਏਦਾਂ ਬੋਲਿਆ ਸਭਾ ਦੇ ਵਿੱਚ। ਤੋ ਜਦੋਂ ਗੁਰੂ ਨੂੰ ਪਤਾ ਲੱਗਿਆ, ਗੁਰੂ ਨੇ ਗੌਰੇ ਨੂੰ ਸ਼ਰਾਪ ਦੇ ਦਿੱਤਾ ਵੀ ਤੂੰ ਸਿੱਖ ਕਿਉਂ ਮਾਰ ਦਿੱਤਾ। ਇੱਕ ਸੌ ਇੱਕ ਸ਼ਰਾਪ ਦੇ ਦਿੱਤਾ, ਇੰਨੇ ਸ਼ਰਾਪ ਦੇ ਦਿੱਤੇ ਵੀ ਫਾਂਸੀ ਲੱਗੇਗਾ, ਹੋਰ ਬਹੁਤ ਸ਼ਰਾਪ ਦੇ ਦਿੱਤੇ। ਜਦੋਂ ਇਹ ਗੱਲ ਦਾ ਗੌਰੇ ਨੂੰ ਪਤਾ ਲੱਗਿਆ, ਭਾਈ ਭਗਤੂ ਦੇ ਪੁੱਤਰ ਨੂੰ, ਕਿ ਗੁਰੂ ਨੇ ਮੈਨੂੰ ਸ਼ਰਾਪ ਦੇ ਦਿੱਤੇ ਵੀ ਮੇਰੇ ਮੱਥੇ ਨਾ ਲੱਗੇ, ਤਾਂ ਭਾਈ ਗੌਰਾ ਆਪਣੀਆਂ ਬਖਸ਼ ਗਲਤੀਆਂ ਬਖਸ਼ਾਉਣ ਵਾਸਤੇ, ਸ਼ਰਾਫਾਂ ਤੋਂ ਮਾਫੀ ਲੈਣ ਵਾਸਤੇ ਗੁਰੂ ਦੇ ਮਗਰ ਹੋ ਤੁਰਿਆ। ਆਪਣੇ ਤਿੰਨ ਸੌ ਸਿਪਾਹੀ ਲੈ ਕੇ ਗੁਰੂ ਹਰਿਰਾਇ ਸਾਹਿਬ ਦੇ ਇੱਕ ਕੋਹ ਪਿੱਛੇ ਰਹਿੰਦਾ ਸੀ ਵੀ ਮਗਰ ਮਗਰ ਜਿੱਦੇ ਗੁਰੂ ਬਖਸ਼ੂਗਾ ਆਪਣੇ ਇਹ ਦਿੱਤੇ ਹੋਏ ਸ਼ਰਾਫਾਂ ਨੂੰ, ਫੇਰ ਘਰੇ ਮੁੜਾਂਗੇ, ਨਹੀਂ ਤੇ ਨਾਲ ਹੀ ਰਹਿਣਾ। ਤੋ ਗੌਰਾ ਮਗਰ ਮਗਰ ਰਿਹਾ ਕਰੇ। ਸੋ ਗੁਰੂ ਸਾਹਿਬ ਨੂੰ ਕੀਰਤਪੁਰ ਸਾਹਿਬ ਚਲੇ ਗਏ ਤੇ ਗੌਰਾ ਉੱਥੋਂ ਇੱਕ ਕੋਹ ਪਿੱਛੇ ਡੇਰਾ ਲਾ ਕੇ ਬਹਿ ਗਿਆ ਤੇ ਛੇ ਮਹੀਨੇ ਬੈਠਾ ਰਿਹਾ ਭਾਈ ਗੌਰਾ। ਗੁਰੂ ਗੁਰੂ ਜਪਦਾ, ਗੁਰੂ ਗੁਰੂ ਜਪਦਾ, ਤਿੰਨ ਸੌ ਸੱਤ ਧਾਰੀ ਯੋਧੇ ਨੇ ਨਾਲ। ਸੋ ਇਹ ਗੁਰੂ ਹਰਿਰਾਇ ਸਾਹਿਬ ਨੂੰ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਤੈਂ ਕੋਈ ਜੰਗ ਨਹੀਂ ਕਰਨਾ ਹੈ, ਕੋਈ ਯੁੱਧ ਨਹੀਂ ਕਰਨਾ ਹੈ, ਜਿਹੜਾ ਤੇਰੇ ਤੇ ਚੜ੍ਹ ਕੇ ਆਵੇਗਾ ਧੂੰਏਂ ਵਾਂਗੂ ਉੱਡ ਜਾ ਕਰੇਗਾ। ਸੋ ਜਦੋਂ ਮਹਾਰਾਜ ਉੱਥੋਂ ਆਪਣੇ ਪਰਿਵਾਰ ਸਮੇਤ, ਆਪਣੇ ਪੁੱਤਰਾਂ ਪਤਨੀਆਂ ਸਮੇਤ ਉੱਥੋਂ ਹਰਿਰਾਇ ਸਾਹਿਬ ਜਾ ਰਹੇ ਨੇ, ਗੁਰੂ ਸਾਹਿਬ ਦਾ ਥੋੜ੍ਹਾ ਜਿਹਾ ਕਾਫਲਾ ਅੱਗੇ ਨਿਕਲ ਗਿਆ, ਪਰਿਵਾਰ ਤੇ ਕੁਝ ਸਿੰਘ ਪਿੱਛੇ ਰਹਿ ਗਏ ਨੇ। ਤਾਂ ਉਧਰੋਂ ਕਹਿਣ ਲੱਗੇ ਮੁਗਲਾਂ ਦੀ ਫੌਜ ਆ ਰਹੀ ਸੀ, ਤਾਂ ਉਹਨਾਂ ਨੇ ਜਦੋਂ ਦੇਖਿਆ ਵੀ ਇਹ ਕੌਣ ਨੇ, ਤੇ ਉਹ ਕਹਿਣ ਲੱਗੇ ਜੀ ਇਹ ਗੁਰੂ ਹਰਿਰਾਏ ਸਾਹਿਬ ਦੇ ਮਹੱਲ ਨੇ, ਉਹਨਾਂ ਦੇ ਪੁੱਤਰ ਨੇ, ਉਹਨਾਂ ਦੀ ਪਤਨੀਆਂ ਨੇ, ਉਹਨਾਂ ਦੇ ਸਿੰਘ ਨੇ। ਤੇ ਉਹ ਮੁਸਲਮਾਨ ਨੇ ਕਹਿ ਦਿੱਤਾ, ਉਸ ਜਰਨੈਲ ਨੇ ਜਿਹੜਾ ਦਿੱਲੀ ਨੂੰ ਫੌਜ ਲੈ ਕੇ ਲਾਹੌਰੋਂ ਜਾ ਰਿਹਾ ਸੀ, ਕਹਿਣ ਲੱਗਿਆ ਇਹਦੇ ਦਾਦੇ ਨੇ ਮੇਰਾ ਦਾਦਾ ਮਾਰਿਆ, ਉਹ ਜੰਗ ਯੁੱਧ ਵਿੱਚ ਮਾਰਿਆ ਗਿਆ ਸੀ। ਕਹਿਣ ਲੱਗਿਆ ਫਿਰ ਹੁਣ ਬਦਲਾ ਲੈ ਲਈਏ, ਇਹਨਾਂ ਨੂੰ ਘੇਰੀਏ। ਤੇ ਜਦੋਂ ਉਹਨੇ ਘੇਰਾ ਪਾ ਲਿਆ ਗੁਰੂ ਦੇ ਪਰਿਵਾਰ ਨੂੰ ਤੇ ਸਿੱਖਾਂ ਨੂੰ ਵੀ ਬੰਦੀ ਬਣਾ ਲਈਏ, ਤਾਂ ਭਾਈ ਗੌਰਾ ਵੀ ਪਿੱਛੇ ਆ ਰਿਹਾ ਤੇ ਭਾਈ ਗੌਰੇ ਨਾਲ ਟਾਕਰਾ ਹੋ ਗਿਆ। ਤੇ ਭਾਈ ਗੌਰੇ ਨੇ ਗੁਰੂ ਦੇ ਮੱਲਾਂ ਨੂੰ ਤੇ ਸਿੰਘਾਂ ਨੂੰ ਇੱਕ ਪਾਸੇ ਕਰਕੇ ਤੇ ਉਸ ਸ਼ਾਹੀ ਫੌਜ ਨਾਲ ਟਾਕਰਾ ਕੀਤਾ ਤੇ ਉਹਨਾਂ ਨੂੰ ਮੌਤ ਦੀ ਗੱਡੀ ਚੜ੍ਹਾ ਦਿੱਤਾ ਤੇ ਕਈ ਮੈਦਾਨ ਛੱਡ ਕੇ ਭੱਜ ਗਏ ਤੇ ਜ ਖੂਨੋਂ ਖੂਨ ਹੋ ਗਿਆ, ਉੱਥੇ ਲੋਥਾਂ ਦੇ ਢੇਰ ਲਾ ਦਿੱਤੇ ਭਾਈ ਗੌਰਾ ਤੇ ਨਾਲ ਤਿੰਨ ਸੌ ਜਵਾਨ ਸੀ ਉਹਦੇ। ਗੁਰੂ ਹਰਿਰਾਏ ਸਾਹਿਬ ਨੂੰ ਜਾ ਕੇ ਸਿੰਘਾਂ ਨੇ ਦੱਸਿਆ ਵੀ ਆਹ ਗੱਲ ਬਣ ਗਈ ਸੀ ਤੇ ਪਰਿਵਾਰ ਨੂੰ ਦਿੱਲੀ ਦੇ ਹਾਕਮ ਨੇ ਘੇਰ ਲਿਆ ਸੀ, ਛੇਵੇਂ ਪਾਤਸ਼ਾਹ ਤੋਂ ਉਹਦਾ ਦਾਦਾ ਮਾਰਿਆ ਗਿਆ ਸੀ, ਉਹਦਾ ਬਦਲਾ ਲੈਣ ਵਾਸਤੇ। ਤੇ ਗੌਰੇ ਨੇ ਯੁੱਧ ਕੀਤਾ, ਜੰਗ ਕੀਤਾ ਤੇ ਸਾਰੇ ਸਿੰਘ ਛਡਵਾ ਲਏ ਤੇ ਆ ਸਿੰਘ ਜਾ ਰਲੇ, ਮਾਤਾਵਾਂ ਜਾ ਰਲੀਆਂ। ਤੇ ਗੁਰੂ ਹਰਿਰਾਏ ਸਾਹਿਬ ਕਹਿਣ ਲੱਗੇ ਜਾ ਗੌਰੇ ਨੂੰ ਮੇਰੇ ਕੋਲੇ ਲੈ ਕੇ ਆਓ। ਤੇ ਜਦੋਂ ਗੌਰੇ ਕੋਲੇ ਗਏ ਤੇ ਗੌਰਾ ਕਹਿੰਦਾ ਵੀ ਮੈਂ ਆ ਖੂਨ ਵਾਲੇ ਕੱਪੜੇ ਲਾ ਲਾਹ ਲੂ ਕੇ ਨਹਾ ਧੋ ਕੇ ਆਊਂਗਾ ਮੈਂ। ਤੇ ਉਹ ਕਹਿਣ ਲੱਗੇ ਮਹਾਰਾਜ, ਉਹ ਕਹਿੰਦਾ ਮੈਂ ਠਹਿਰ ਕੇ ਆਊਂਗਾ। ਮਹਾਰਾਜ ਕਹਿੰਦੇ ਉਹਨੂੰ ਕਹਿੰਦੇ ਜਿਵੇਂ ਹੈਗਾ ਉਵੇਂ ਹੀ ਆ ਜੇ। ਤੇ ਜਦੋਂ ਚਲਾ ਗਿਆ ਭਾਈ ਗੌਰਾ ਤੇ ਖੂਨ ਨਾਲ ਲਿਬੜੇ ਹੋਏ ਉਹਦੇ ਬਸਤਰ ਨੇ, ਤੇ ਗੁਰੂ ਸਾਹਿਬ ਹਰਿਰਾਏ ਸਾਹਿਬ ਵੇਖ ਕੇ ਬੜੇ ਖੁਸ਼ ਹੋਏ ਤੇ ਭਾਈ ਗੌਰੇ ਨੂੰ ਮਹਾਰਾਜ ਕਹਿਣ ਲੱਗੇ ਗੌਰਿਆ ਤੂੰ ਸੇਵਾ ਕੀਤੀ ਆ, ਕੁਰਬਾਨੀ ਕੀਤੀ ਆ, ਦੱਸ ਕੀ ਚਾਹੁੰਦਾ? ਕਹਿੰਦਾ ਮਹਾਰਾਜ ਜਿਹੜੇ ਮੈਨੂੰ ਸ਼ਰਾਪ ਦਿੱਤੇ ਨੇ ਉਹ ਸ਼ਰਾਪ ਮਾਫ ਕਰ ਦਿਓ। ਸੋ ਭਾਈ ਗੌਰੇ ਦੇ ਗੁਰੂ ਹਰਿਰਾਏ ਸਾਹਿਬ ਨੇ ਸ਼ਰਾਪ ਮਾਫ ਕਰ ਦਿੱਤੇ ਤੇ ਆਪਣੇ ਚਰਨੀ ਜੋੜਿਆ। ਤੇ ਭਾਈ ਭਗਤੂ ਦੀ ਜਿਹੜੀ ਇਹ ਕਥਾ ਹੈ, ਇਹ ਭਾਈ ਗੁਰੂ ਸਾਹਿਬ ਨੇ ਕਿਹਾ ਜਿਹੜਾ ਸੁਣੇਗਾ ਤੇ ਉਹ ਜੀਵਨ ਕਲਿਆਣ ਹੋ ਜਾਵੇਗਾ ਤੇ ਆਪਣਾ ਜਨਮ ਸਫਲ ਕਰੇਗਾ, ਗੁਰੂ ਦੇ ਮਾਰਗ ਤੇ ਤੁਰੇਗਾ ਤੇ ਸੇਵਾ ਕਰੇਗਾ ਤੇ ਗੁਰੂ ਦੇ ਬਚਨਾਂ ਤੇ ਭਰੋਸਾ ਕਰੇਗਾ, ਉਹ ਭਾਈ ਖੁਸ਼ੀਆਂ ਪ੍ਰਾਪਤ ਕਰੇਗਾ। ਸੋ ਇਹ ਕਥਾ ਭਾਈ ਭਗਤੂ ਦੀ ਕਰਦਿਆਂ ਕੋਈ ਭੁੱਲ ਗਲਤੀਆਂ ਹੋ ਜਾਂਦੀਆਂ, ਗੁਰੂ ਸੰਗਤ ਗੁਰੂ ਖਿਮਾ ਕਰਨ ਯੋਗ ਨੇ, ਅੱਗੇ ਤੋਂ ਸੋਝੀ ਬਖਸ਼ਣ। ਸਾਰੇ ਫਤਿਹ ਬੁਲਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।